ਰੇਹੜੀ ਵਾਲਿਆਂ ਤੇ ਅਤਿਆਚਾਰ ਹੋਇਆ ਹੈ ਜਾਂ ਉਹਨਾਂ ਦੇ ਹੱਕੀ ਮੰਗਾਂ ਵਾਸਤੇ ਸਾਨੂੰ ਇਹ 15 ਦਿਨ ਲਗਾਤਾਰ ਬੈਠਿਆਂ ਨੂੰ ਹੋ ਗਏ ਨੇ। ਕੋਈ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ, ਕਿਉਂਕਿ ਉਹਨਾਂ ਨੇ ਸਮਝਿਆ 500 ਵਾਲੇ ਨੇ। ਸੋ ਇਸ ਵਾਸਤੇ ਸਬਰ ਦਾ ਜਿਹੜਾ ਇਮਤਿਹਾਨ ਉਹ ਲੈਣਾ ਚਾਹੋ, ਅਸੀਂ ਦੇਤਾ ਹੈ। ਕਿਸੇ ਨੂੰ ਕੋਈ ਤਰ੍ਹਾਂ ਕਿਸੇ ਨੂੰ ਖੱਜਲ ਖੁਆਰ ਨਹੀਂ ਕੀਤਾ, ਨਾ ਹੀ ਹੁਣ ਕਰਨਾ ਚਾਹੁੰਦੇ। ਇਸ ਵਾਸਤੇ ਉਹਨਾਂ ਦੀ ਇਹ ਹੱਕੀ ਮੰਗਾਂ ਨੇ, ਇਹ ਅਸੀਂ ਉਹਨਾਂ ਨੂੰ ਵਾਜਬ ਸਮਝਦੇ ਹਾਂ। ਸਾਰੀਆਂ ਜਥੇਬੰਦੀਆਂ ਜਿਹੜੀਆਂ ਸ਼ਾਮਲ ਸੀ, ਉਹਨਾਂ ਨੇ ਇਹ ਉਲੀਕਿਆ ਕਿ ਇਹਨਾਂ ਨੂੰ ਕੱਲ੍ਹ ਨੂੰ ਆਪਾਂ ਰੇਹੜੀਆਂ ਲਵਾਈਏ। ਅਗਰ ਜੇ ਰੇਹੜੀਆਂ ਸਾਡੀਆਂ ਨਹੀਂ ਲੱਗਣ ਦਿੰਦੀ ਸਰਕਾਰ, ਉਹਦਾ ਤਾਨਾਸ਼ਾਹੀ ਰੂਪ ਅਤੇ ਅਹੰਕਾਰ ਕਰਦੀ ਜਿਵੇਂ ਅੱਗੇ ਕੀਤਾ ਹੈ, ਤੇ ਫਿਰ ਸੁਭਾਵਿਕ ਹੀ ਹੈ ਕਿ ਰੇਹੜੀ ਅਸੀਂ ਨਹੀਂ ਜਾਣ ਦਿਆਂਗੇ। ਪੁਲਿਸ ਦਾ ਜਿਹੜਾ ਅੱਗੇ ਡੰਡਾ, ਜਿਹੜੇ ਪੁਲਿਸ ਦੇ ਜ਼ੋਰ ਤੇ ਉਹਨਾਂ ਚੱਕਿਆ, ਉਹ ਪੁਲਿਸ ਬਲ ਅਸੀਂ ਨਹੀਂ ਵਰਤਣ ਦਿਆਂਗੇ। ਸੋ ਇਸ ਵਾਸਤੇ ਅਗਰ ਵਰਤਦੇ ਹੈ ਤੇ ਫਿਰ ਸਾਡੀ ਮਜਬੂਰੀ ਹੋਏਗੀ ਕਿ ਸਾਨੂੰ ਫਿਰ ਰੋਡ ਤੇ ਜਾਣਾ ਪਏਗਾ। ਸੋ ਇਕੱਲਾ ਇੱਕ ਦਿਨ ਨਹੀਂ ਵੀ ਇੱਕ ਦਿਨ ਕੱਲ੍ਹ ਨੂੰ ਲਵਾ ਕੇ ਅਸੀਂ ਹਟ ਜਾਂਗੇ, ਲਗਾਤਾਰ ਸਾਰੀਆਂ ਦੀਆਂ ਸਾਰੀਆਂ ਜਥੇਬੰਦੀਆਂ ਇਹਨਾਂ ਦੀ ਪਿੱਠ ਤੇ ਰਹਿਣਗੀਆਂ।
ਬਾਕੀ ਤਾਂ ਸਾਰਿਆਂ ਨੇ ਰਿਪੀਟ ਕਰਤਾ ਵਾਰ-ਵਾਰ। ਰੇਹੜੀਆਂ ਫੜੀਆਂ ਕੱਲ੍ਹ ਇੱਥੇ ਲੱਗਣਗੀਆਂ, ਉਸ ਤੋਂ ਬਾਅਦ ਸਾਰੀਆਂ ਜਥੇਬੰਦੀਆਂ ਇਹਨਾਂ ਦੀ ਹਮਾਇਤ ਤੇ ਮਗਰ ਹੀ ਖੜੀਆਂ ਰਹਿਣਗੀਆਂ। ਇਹ ਮਤ ਭੁੱਲ ਜਾਏ ਪ੍ਰਸ਼ਾਸਨ, ਪੰਜਾਬੀ ਚ ਜਾ ਰਿਹਾ ਸਿੱਧਾ, ਵੀ ਇਹ ਇੱਕ ਵਾਰੀ ਲਵਾ ਕੇ ਚਲੇ ਗਏ ਨੇ ਤੇ ਮਗਰੋਂ ਅਸੀਂ ਚੱਕ ਲਾਂਗੇ। ਇਹ ਵਹਿਮ ਕੱਢ ਦਿਓ, ਇਹ ਵਹਿਮ ਚੱਕਣ ਚੁਕਾਉਣ ਵਾਲਾ ਕੱਢ ਦਿਆ ਜੇ। ਤੇ ਇੱਕ ਗੱਲ ਹੋਰ, ਅਸੀਂ ਰੋਡ ਬਲੌਕ ਕਰਨ ਵਾਲੇ ਪਾਸੇ ਨਹੀਂ ਜਾਣਾ ਚਾਹੁੰਦੇ। ਜੇ ਕੋਈ ਧੱਕੇਸ਼ਾਹੀ, ਗੁੰਡਾਗਰਦੀ ਕਿਸੇ ਨੇ ਕੀਤੀ, ਤਾਂ ਫੇਰ ਉਹਦਾ ਜ਼ਿੰਮੇਵਾਰ ਉਹ ਆਪ ਹੋਏਗਾ। ਨਾਲੇ ਪਤਾ ਲੱਗਿਆ ਵੀ ਕਿਹਦੀ ਧੱਕੇਸ਼ਾਹੀ ਤੇ ਪੁਲਿਸ ਨੇ ਉਸ ਦਿਨ ਕੀਤਾ ਤੇ ਉਹ ਮਗਰ ਖਲੋਤਾ, ਉਹ ਆਪ ਹੀ ਨਹੀਂ ਲੱਭਿਆ। ਕਿਹਨੇ ਧੱਕੇਸ਼ਾਹੀ ਪੁਲਿਸ ਤੋਂ ਕਰਾਈ ਸੀ, ਉਹ ਆਪ ਹੀ ਨਹੀਂ ਲੱਭਿਆ। ਸੋ ਪੁਲਿਸ ਨੂੰ ਵੀ ਮੇਰੀ ਬੇਨਤੀ ਹੈ ਕਿ ਕੋਈ ਨਜਾਇਜ਼ ਧੱਕੇਸ਼ਾਹੀ ਨਾ ਕਰੇ। ਸਾਡੀ ਜੈਨੂਅਨ ਮੰਗ ਹੈ, ਜੈਨੂਅਨ ਕਾਲ ਹੈ। ਔਰ ਅਸੀਂ ਫਿਰ ਅਖੀਰ ਦੇ ਵਿੱਚ ਆਹੀ ਹੈ ਵੀ ਅਸੀਂ ਕੱਲ੍ਹ ਰੇਹੜੀਆਂ ਲਵਾ ਕੇ ਨਾਲ ਹੀ ਰਹਾਂਗੇ। ਕਿਸੇ ਨੂੰ ਵਹਿਮ ਹੋਵੇ ਵੀ ਇਹ ਲਵਾ ਕੇ ਕੱਲ੍ਹ ਚਲੇ ਜਾਣਗੇ, ਅਸੀਂ ਪਰਸੋਂ ਚੱਕ ਲਾਂਗੇ, ਸ਼ਾਮ ਨੂੰ ਚੱਕ ਲਾਂਗੇ, ਇਹ ਬਿਲਕੁਲ ਨਹੀਂ ਹੋਏਗਾ। ਜੇ ਅਸੀਂ ਲਵਾਵਾਂਗੇ ਤੇ ਉਹਨਾਂ ਦੇ ਨਾਲ ਪਹਿਰੇ ਵੀ ਦਿਆਂਗੇ। ਸੋ ਇੰਨੀਆਂ ਗੱਲਾਂ ਨੇ। ਹੁਣ ਕਿਸੇ ਦਾ ਪੱਤਰਕਾਰ ਦਾ ਸਵਾਲ ਹੈ ਤਾਂ ਸਾਡੇ ਸਾਰੇ ਆਗੂ ਖੜੇ।
ਕਿ ਕੱਲ੍ਹ ਨੂੰ ਜਿਹੜਾ ਰੇਹੜੀ ਫੜ੍ਹੀ ਵਾਲੇ ਨੇ, ਉਹ ਅਸੀਂ ਸਰਕਾਰ ਨੂੰ 15 ਦਿਨਾਂ ਤੋਂ ਦੇਖ ਰਹੇ ਸੀ ਕਿ ਸ਼ਾਇਦ ਇਹਨਾਂ ਦੇ ਕੋਈ ਸਮਝ ਵਿੱਚ ਗੱਲ ਨਹੀਂ ਆਈ। ਮਜਬੂਰਨ ਸਾਨੂੰ ਕੱਲ੍ਹ ਜਿਹੜਾ ਫੈਸਲਾ ਲੈਣਾ ਪੈ ਗਿਆ। ਸਾਰੇ ਹੀ ਸੰਯੁਕਤ ਮੋਰਚਾ ਤੇ ਹੋਰ ਸੰਗੀ ਸਾਥੀ, ਕਈ ਜਥੇਬੰਦੀਆਂ ਹੋਰ ਅਤੇ ਸ਼ਹਿਰ ਦੇ ਵਸਨੀਕਾਂ ਦੇ ਵੱਲੋਂ ਬੜੇ ਵੱਡੇ ਐਕਸ਼ਨ ਦੇ ਨਾਲ ਕੱਲ੍ਹ ਨੂੰ ਜਿਹੜੀਆਂ ਉਹ ਅਸੀਂ ਰੇਹੜੀਆਂ ਫੜੀਆਂ ਜਿਹੜੀਆਂ ਤੇ ਕੱਲ੍ਹ ਨੂੰ ਰੇਹੜੀਆਂ ਚਾਲੂ ਕਰਾਂਗੇ। ਸੋ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਆ ਕੇ ਇੱਥੇ ਕੋਈ ਗਲਤ ਗੱਲ ਕਰਦਾ ਹੈ ਤੇ ਉਹ ਬਿਲਕੁਲ ਸਹਿਣ ਨਹੀਂ ਕੀਤੀ ਜਾਏਗੀ। ਜੋ ਸਾਡੇ ਦੋਸਤ ਸੁਰਿੰਦਰ ਜੀ ਨੇ ਦੱਸਿਆ ਕਿ ਅਗਲਾ ਐਕਸ਼ਨ ਜਿਹੜਾ ਸਾਡਾ ਉਹ ਰੋਡ ਜਿਹੜਾ ਜਾਮ ਕਰਨ ਦਾ ਹੋਵੇਗਾ। ਓਨੀ ਦੇਰ ਤੱਕ ਫਿਰ ਉਹ ਜਿਹੜਾ ਐਕਸ਼ਨ ਸਾਡਾ ਜਾਰੀ ਰਹੇਗਾ, ਜਿੰਨੀ ਦੇਰ ਤੱਕ ਇੱਥੇ ਰੇਹੜੀਆਂ ਫੜੀਆਂ ਨਹੀਂ ਲੱਗਣਗੀਆਂ। ਸੋ ਸਾਰਿਆਂ ਨੂੰ ਬੇਨਤੀ ਹੈ ਇਸ ਪ੍ਰੈਸ ਦੇ ਮਾਧਿਅਮ ਰਾਹੀਂ ਵੀ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੈ, ਉਹ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲੋਕਾਂ ਦੇ ਵਿੱਚ ਪਹੁੰਚਦੀ ਕਰੋ। ਜੋ ਵੀ ਸੁਣ ਰਿਹਾ ਹੈ, ਸਾਰੇ ਕਿਸਾਨ ਵੀਰਾਂ ਨੂੰ ਮੈਂ ਬੇਨਤੀ ਕਰਾਂਗਾ, ਮਜ਼ਦੂਰਾਂ ਨੂੰ, ਜਿਸ ਤਰ੍ਹਾਂ ਆਪਾਂ ਨਾਅਰਾ ਦਿੰਦੇ ਹਾਂ, ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਸਾਰਿਆਂ ਨੂੰ ਆ ਕੇ ਇਹਨਾਂ ਮਜ਼ਦੂਰਾਂ ਦਾ ਸਾਥ ਦੇਣਾ ਚਾਹੀਦਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ।